ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਿਹਾ ਜਾ ਰਿਹਾ ਸੀ ਕਿ ਕੱਲ੍ਹ ਰਾਤ ਜਿਹੜੀ ਬੀਤ ਗਈ ਰਾਤ ਹੈ, ਉਹ ਬੜੀ ਅਹਿਮ ਸੀ। ਪਾਕਿਸਤਾਨ ਭਾਰਤ ਦੇ ਹਮਲੇ ਦਾ ਜਵਾਬ ਦੇ ਸਕਦਾ ਹੈ ਨਾਲੋਂ ਇਹ ਚਰਚਾ ਸੀ ਕਿ ਜਵਾਬ ਕਦੋਂ ਦੇਵੇਗਾ ਜਾਂ ਕਿਵੇਂ ਦੇਵੇਗਾ। ਸਾਡੇ ਵਾਲੇ ਪਾਸੇ ਮੌਕ ਡਰਿਲ ਹੋ ਰਹੀ ਸੀ, ਬਲੈਕਆਊਟ ਦੇ ਅਭਿਆਸ ਕੀਤੇ ਜਾ ਰਹੇ ਸਨ। ਇਹ ਸਾਰਾ ਕੁਝ ਕਿਸੇ ਹਮਲੇ ਦੀ ਆਸ਼ੰਕਾ ਨੂੰ ਦੇਖਦੇ ਹੋਏ ਹੀ ਹੋ ਰਿਹਾ ਸੀ। ਲੇਕਿਨ ਅਜਿਹੇ ਮਾਹੌਲ ਦੇ ਵਿੱਚ ਲੋਕਾਂ ਨੂੰ ਸਭ ਤੋਂ ਜ਼ਿਆਦਾ ਤਲਾਸ਼ ਹੁੰਦੀ ਹੈ ਪੁਖਤਾ ਖਬਰ ਦੀ ਜਾਂ ਫਿਰ ਪੁਖਤਾ ਜਾਣਕਾਰੀ ਦੀ, ਕੀ ਹੋ ਰਿਹਾ ਹੈ, ਕਿੱਥੇ ਹੋ ਰਿਹਾ ਹੈ। ਪਰ ਸਹੀ ਜਾਣਕਾਰੀ ਦੀ ਥਾਂ ਅਫਵਾਹਾਂ ਦਾ ਬਾਜ਼ਾਰ ਹੀ ਗਰਮ ਰਹਿੰਦਾ ਹੈ। ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਖਬਰਾਂ ਦੇ ਵਿੱਚ ਜਾਂ ਉਹਨਾਂ ਦੇ ਉੱਪਰ ਜੋ ਕਮੈਂਟ ਕੀਤੇ ਜਾ ਰਹੇ ਸੀ, ਉਸ ਦੇ ਵਿੱਚ ਇਹ ਚਰਚਾ ਬਣੀ ਹੋਈ ਸੀ ਕਿ ਅੰਮ੍ਰਿਤਸਰ ਇਲਾਕੇ ਵਿੱਚ ਰਾਤ ਨੂੰ ਤਿੰਨ ਜਾਂ ਵੱਧ ਧਮਾਕੇ ਸੁਣੇ ਗਏ ਹਨ। ਅਸੀਂ ਬਿਲਕੁਲ ਇਸ ਤਰ੍ਹਾਂ ਦੀਆਂ ਖਬਰਾਂ ਦੀ ਪੁਸ਼ਟੀ ਨਹੀਂ ਕਰਦੇ ਕਿ ਕੋਈ ਧਮਾਕਾ ਹੋਇਆ ਹੈ ਜਾਂ ਨਹੀਂ ਹੋਇਆ ਹੈ। ਅਸੀਂ ਸਿਰਫ ਤੁਹਾਨੂੰ ਜੋ ਸੋਸ਼ਲ ਮੀਡੀਆ ਦੇ ਉੱਤੇ ਜੋ ਅਫਵਾਹਾਂ ਦਾ ਬਾਜ਼ਾਰ ਗਰਮ ਸੀ ਜਾਂ ਜੋ ਖਬਰਾਂ ਆ ਰਹੀਆਂ ਸੀ, ਲੋਕ ਲਿਖ ਰਹੇ ਸੀ ਕਿ ਅਸੀਂ ਸੁਣਿਆ ਹੈ, ਇੱਥੇ ਸੁਣਿਆ ਹੈ, ਬਟਾਲਾ ਰੋਡ ਤੇ ਸੁਣਿਆ ਹੈ, ਕਿਸੇ ਹੋਰ ਜਗ੍ਹਾ ਸੁਣਿਆ ਹੈ, ਉਹਨਾਂ ਦੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਹੁਤ ਕੁਝ ਇਹ ਕਿਹਾ ਜਾ ਰਿਹਾ ਸੀ ਅੱਜ ਸਵੇਰੇ ਤੋਂ ਹੀ ਕਿ ਧਮਾਕੇ ਅੰਮ੍ਰਿਤਸਰ ਇਲਾਕੇ ਵਿੱਚ ਸੁਣੇ ਗਏ ਨੇ। ਕੋਈ ਕਹਿ ਰਿਹਾ ਸੀ ਕਿ ਪਾਕਿਸਤਾਨ ਨੇ ਅੰਮ੍ਰਿਤਸਰ ਵੱਲ ਮਿਸਾਈਲਾਂ ਦਾਗੀਆਂ ਸੀ, ਪਰ ਭਾਰਤੀ ਫੌਜ ਵੱਲੋਂ ਉਹ ਹਵਾ ਦੇ ਵਿੱਚ ਹੀ ਮਾਰ ਗਿਰਾਈਆਂ ਗਈਆਂ। ਕੁਝ ਲੋਕ ਕਹਿ ਰਹੇ ਸੀ ਕਿ ਸ਼ੈਲਿੰਗ ਪਾਕਿਸਤਾਨ ਵੱਲੋਂ ਹੋ ਰਹੀ ਹੈ, ਪਰ ਸਰਕਾਰੀ ਸੂਤਰਾਂ ਤੋਂ ਹਜੇ ਤੱਕ ਕੁਝ ਵੀ ਨਹੀਂ ਕਿਹਾ ਗਿਆ, ਕੁਝ ਵੀ ਨਹੀਂ ਦੱਸਿਆ ਜਾ ਰਿਹਾ ਕਿ ਕੀ ਅਜਿਹੀ ਕੋਈ ਘਟਨਾ ਹੋਈ ਸੀ ਜਾਂ ਨਹੀਂ ਹੋਈ ਸੀ। ਸਗੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਸਵੇਰ ਹੁੰਦੇ ਹੀ ਹਰ ਕਿਸਮ ਦੀ ਆਤਿਸ਼ਬਾਜ਼ੀ ਜਾਂ ਪਟਾਕੇ ਚਲਾਉਣ ਤੇ ਬੈਨ ਲਗਾ ਦਿੱਤਾ। ਇੱਥੋਂ ਤੱਕ ਕਿ ਜਿਹੜਾ ਡੀਜੇ ਦਾ ਰਾਤ ਨੂੰ ਸ਼ੋਰ ਸ਼ਰਾਬਾ ਹੁੰਦਾ ਹੈ, ਉਸ ਤੇ ਵੀ ਬੈਨ ਲੱਗਿਆ ਹੈ। ਕੀ ਪ੍ਰਸ਼ਾਸਨ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕੱਲ੍ਹ ਅੱਧੀ ਰਾਤ ਨੂੰ ਜਾਂ 2 ਵਜੇ ਕਿਸੇ ਵੀ ਸਮੇਂ ਕੋਈ ਪਟਾਕੇ ਚਲਾ ਰਿਹਾ ਸੀ? ਬੜਾ ਮੁਸ਼ਕਿਲ ਹੈ ਅੰਦਾਜ਼ਾ ਲਗਾਉਣਾ ਕਿ ਸੱਚਮੁੱਚ ਕੀ ਹੋਇਆ ਸੀ, ਲੇਕਿਨ ਬੈਨ ਅੰਮ੍ਰਿਤਸਰ ਦੇ ਡੀਸੀ ਵੱਲੋਂ ਪਟਾਕਿਆਂ ਤੇ ਲਗਾ ਦਿੱਤਾ ਗਿਆ ਹੈ। ਲੇਕਿਨ ਇਸ ਤੋਂ ਠੀਕ ਬਾਅਦ ਹੀ ਮੋਗੇ ਦੇ ਡੀਸੀ ਨੇ ਵੀ ਪਟਾਕਿਆਂ ਦੇ ਉੱਤੇ ਮੁਕੰਮਲ ਬੈਨ ਲਗਾ ਦਿੱਤਾ ਹੈ। ਸੋ ਇਹ ਦੋ ਥਾਵਾਂ ਦੇ ਉੱਤੇ ਆਤਿਸ਼ਬਾਜ਼ੀ ਜਾਂ ਪਟਾਕਿਆਂ ਤੇ ਬੈਨ ਲੱਗ ਗਏ ਨੇ। ਇਸ ਦੇ ਨਾਲ ਹੀ ਜਿਹੜੇ ਨਿਊਜ਼ ਚੈਨਲ ਨੇ, ਖਾਸ ਕਰ ਪੰਜਾਬੀ ਨਿਊਜ਼ ਚੈਨਲ, ਉਹਨਾਂ ਤੇ ਇਹ ਖਬਰ ਚੱਲ ਰਹੀ ਸੀ ਕਿ ਲਾਹੌਰ ਏਅਰਪੋਰਟ ਦੇ ਨੇੜੇ ਤਿੰਨ ਵੱਡੇ ਧਮਾਕੇ ਹੋਏ ਨੇ। ਉਹਦੀਆਂ ਤਸਵੀਰਾਂ ਵੀ ਦਿਖਾਈਆਂ ਜਾ ਰਹੀਆਂ ਸੀ, ਜਿਸ ਦੇ ਵਿੱਚ ਧੂੰਆਂ ਉੱਠਦਾ ਸਾਫ਼ ਦਿਖਾਈ ਦੇ ਰਿਹਾ ਸੀ।
ਹੁਣ ਕੀ ਇਹ ਭਾਰਤ ਦੀ ਜਵਾਬੀ ਕਾਰਵਾਈ ਸੀ ਕਿ ਜੇ ਪਾਕਿਸਤਾਨ ਨੇ ਅੰਮ੍ਰਿਤਸਰ ਤੇ ਕੋਈ ਹਮਲਾ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਤੇ ਉਸ ਦੇ ਜਵਾਬ ਦੇ ਵਿੱਚ ਭਾਰਤ ਵੱਲੋਂ ਇਹ ਏਅਰਪੋਰਟ ਦੇ ਉੱਤੇ ਲਾਹੌਰ ਦੇ ਕੋਈ ਧਮਾਕਾ ਕੀਤਾ ਗਿਆ ਜਾਂ ਕੋਈ ਬੰਬ ਸਿੱਟੇ ਗਏ ਨੇ? ਇਹ ਕਿਹਾ ਨਹੀਂ ਜਾ ਸਕਦਾ ਕਿਉਂਕਿ ਅਧਿਕਾਰਿਕ ਤੌਰ ਤੇ ਇਸ ਤਰ੍ਹਾਂ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਇੱਕ ਹੋਰ ਖਬਰ ਚੱਲ ਰਹੀ ਹੈ ਕਿ ਬਲੋਚ ਆਰਮੀ ਨੇ ਪਾਕਿਸਤਾਨ ਫੌਜ ਦੀ ਇੱਕ ਗੱਡੀ ਹੈ ਉਡਾ ਦਿੱਤੀ ਹੈ। ਬੰਬ ਦੇ ਨਾਲ ਇਹ ਗੱਡੀ ਉਡਾਈ ਗਈ ਹੈ ਤੇ ਉਸ ਦੇ ਵਿੱਚ 12 ਤੋਂ 14 ਪਾਕਿਸਤਾਨੀ ਫੌਜੀ ਜਿਹੜੇ ਨੇ ਉਹਨਾਂ ਨੂੰ ਮਾਰ ਦਿੱਤਾ ਗਿਆ ਹੈ। ਨਿਊਜ਼ ਚੈਨਲਾਂ ਵੱਲੋਂ ਸਿਰਫ ਇਹ ਖਬਰ ਦਿਖਾਈ ਜਾ ਰਹੀ ਹੈ, ਜੇ ਆਪਾਂ ਭਾਰਤ ਦੀ ਗੱਲ ਕਰਦੇ ਹਾਂ, ਕਿ ਅੱਧੀ ਰਾਤ ਨੂੰ ਅੰਮ੍ਰਿਤਸਰ ਦੇ ਵਿੱਚ ਬਲੈਕਆਊਟ ਹੋਇਆ। ਰਾਤ ਨੂੰ ਹੀ ਫਿਰੋਜ਼ਪੁਰ ਦੇ ਵਿੱਚ ਵੀ ਇਹ ਖਬਰਾਂ ਆ ਰਹੀਆਂ ਨੇ ਕਿ ਤਿੰਨ ਚਾਰ ਵਾਰ ਬਲੈਕਆਊਟ ਹੋਇਆ। ਕਿਉਂ ਹੋਇਆ ਬਲੈਕਆਊਟ, ਕਿਉਂ ਕੀਤਾ ਗਿਆ, ਕਰਨ ਦੀ ਲੋੜ ਕਿਉਂ ਪਈ, ਇਹ ਤਾਂ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ। ਔਰ ਅੰਦਾਜ਼ੇ ਅਜਿਹੇ ਸਮਿਆਂ ਦੇ ਵਿੱਚ ਇਹੀ ਲੱਗਦੇ ਨੇ ਕਿ ਸ਼ਾਇਦ ਕਿਸੇ ਹਮਲੇ ਦੀ ਆਸ਼ੰਕਾ ਹੋਵੇ ਜਾਂ ਕੋਈ ਹਮਲੇ ਦੀ ਕੋਸ਼ਿਸ਼ ਕੀਤੀ ਹੋਵੇ, ਉਸ ਤੋਂ ਬਾਅਦ ਹੀ ਇਹ ਸਾਰਾ ਕੁਝ ਹੋਇਆ ਹੋਵੇ, ਕਿਉਂਕਿ ਉਸ ਤੋਂ ਕੁਝ ਦੇਰ ਪਹਿਲਾਂ ਹੀ, ਕੁਝ ਘੰਟੇ ਪਹਿਲਾਂ ਹੀ ਬਲੈਕਆਊਟ ਦੀਆਂ ਡਰਿਲ ਕਰਕੇ ਸਮਝਾਇਆ ਗਿਆ ਸੀ ਕਿ ਕਿਸੇ ਨਾ ਕਿਸੇ ਖਤਰੇ ਦੀ ਜਾਂ ਕਿਸੇ ਹਮਲੇ ਦੀ ਸੰਭਾਵਨਾ ਦੇ ਦੌਰਾਨ ਇਹ ਸਾਰਾ ਕੁਝ ਕੀਤਾ ਜਾਏਗਾ ਤੇ ਜਦੋਂ ਬਲੈਕਆਊਟ ਹੋਏਗਾ ਉਦੋਂ ਲੋਕਾਂ ਨੇ ਕੀ ਕਰਨਾ ਹੈ, ਇਹ ਸਾਰਾ ਕੁਝ ਅਸੀਂ ਅਭਿਆਸ ਕੀਤਾ ਸੀ। ਤੇ ਅਭਿਆਸ ਤੋਂ ਬਾਅਦ ਅੱਧੀ ਰਾਤ ਨੂੰ ਜਾਂ ਰਾਤ ਨੂੰ 3 ਵਜੇ, 2 ਵਜੇ, 4 ਵਜੇ ਬਲੈਕਆਊਟ ਹੋਣਾ, ਉਹ ਵੀ ਸਿਰਫ ਸਰਹੱਦੀ ਇਲਾਕੇ ਫਿਰੋਜ਼ਪੁਰ ਜਾਂ ਅੰਮ੍ਰਿਤਸਰ ਦੇ ਵਿੱਚ, ਕਿਤੇ ਨਾ ਕਿਤੇ ਇਸ ਗੱਲ ਦੀਆਂ ਸੰਭਾਵਨਾਵਾਂ ਨੂੰ ਤਾਂ ਵਧਾਉਂਦਾ ਹੀ ਹੈ ਕਿ ਸ਼ਾਇਦ ਕੋਈ ਹਮਲੇ ਦੀ ਕੋਸ਼ਿਸ਼ ਹੋਈ ਹੋਵੇ ਜਾਂ ਹਮਲਾ ਹੋਇਆ ਹੋਵੇ ਤੇ ਉਸ ਨੂੰ ਰੋਕ ਲਿੱਤਾ ਗਿਆ ਹੋਵੇ। ਲੇਕਿਨ ਬਲੈਕਆਊਟ ਦੀਆਂ ਖਬਰਾਂ ਜ਼ਰੂਰ ਦਿਖਾਈਆਂ ਜਾ ਰਹੀਆਂ ਨੇ, ਹਮਲੇ ਦੀ ਕੋਈ ਪੁਸ਼ਟੀ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਇਹ ਤਾਂ ਚਲੋ ਕੱਲ੍ਹ ਰਾਤ ਦੀਆਂ ਖਬਰਾਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿਸ ਦੀ ਹਜੇ ਤੱਕ ਪੁਸ਼ਟੀ ਨਹੀਂ ਹੋਈ। ਲੇਕਿਨ ਇਸ ਤੋਂ ਪਿਛਲੀ ਰਾਤ ਜਦੋਂ ਭਾਰਤ ਵੱਲੋਂ ਹਮਲਾ ਕੀਤਾ ਗਿਆ ਸੀ, ਜਦੋਂ ਨੌ ਟਿਕਾਣਿਆਂ ਦੇ ਉੱਤੇ ਪ੍ਰੀਸੀਜ਼ਨ ਅਟੈਕ ਕੀਤੇ ਗਏ ਸੀ, ਅੱਤਵਾਦੀਆਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉਦੋਂ ਵੀ ਭਾਰਤ ਦੇ ਵਿੱਚ ਕੀ ਹੋਇਆ, ਉਸ ਦੀਆਂ ਕਈ ਖਬਰਾਂ ਤੁਰੀਆਂ ਫਿਰਦੀਆਂ ਨੇ, ਜਿਨ੍ਹਾਂ ਦੀ ਕਿਸੇ ਵੀ ਸਰਕਾਰੀ ਅਦਾਰੇ ਨੇ ਹਜੇ ਤੱਕ ਪੁਸ਼ਟੀ ਨਹੀਂ ਕੀਤੀ, ਲੇਕਿਨ ਕੁਝ ਅਖਬਾਰਾਂ ਦੇ ਵਿੱਚ ਜ਼ਰੂਰ ਉਹ ਖਬਰਾਂ ਛਪ ਗਈਆਂ ਹਨ। ਇਹ ਵੀ ਖਬਰਾਂ ਜਿਹੜੀਆਂ ਨੇ ਉਹ ਬੰਬ ਧਮਾਕੇ ਜਾਂ ਹਵਾਈ ਜਹਾਜ਼ ਕ੍ਰੈਸ਼ ਹੋਣ ਦੀਆਂ ਖਬਰਾਂ ਹੀ ਹਨ, ਜੰਗ ਨਾਲ ਜੁੜੀਆਂ ਹੋਈਆਂ ਖਬਰਾਂ ਹੀ ਹਨ, ਕੋਈ ਹੋਰ ਖਬਰ ਦੀ ਗੱਲ ਆਪਾਂ ਨਹੀਂ ਕਰਦੇ। ਬਠਿੰਡਾ ਦੇ ਇੱਕ ਪਿੰਡ ਅਕਲੀਆਂ ਖੁਰਦ ਦੇ ਖੇਤਾਂ ਵਿੱਚੋਂ ਰਾਤ 1:25 ਤੇ ਜੰਗੀ ਲੜਾਕੂ ਜਹਾਜ਼ ਕਿਹਾ ਜਾ ਰਿਹਾ ਹੈ ਕਿ ਹਾਦਸਾਗ੍ਰਸਤ ਹੋ ਗਿਆ। ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਹੈ ਤੇ ਨੌ ਵਿਅਕਤੀ ਜਿਹੜੇ ਨੇ ਉਸ ਦੇ ਵਿੱਚ ਜ਼ਖਮੀ ਹੋ ਗਏ ਨੇ। ਕਿਹਾ ਜਾਂਦਾ ਹੈ ਕਿ ਜਿਹੜਾ ਪਾਇਲਟ ਹੈ ਉਹ ਬਰਕੰਦੀ ਪਿੰਡ ਦੇ ਖੇਤਾਂ ਦੇ ਵਿੱਚ ਸੁਰੱਖਿਅਤ ਉਤਰਨ ਦੇ ਵਿੱਚ ਕਾਮਯਾਬ ਹੋ ਗਿਆ ਸੀ।
ਪਿੰਡ ਦੇ ਹੀ ਨੇੜੇ ਦਾਣਾ ਮੰਡੀ ਵਿੱਚ ਕਣਕ ਵੇਚਣ ਆਏ ਕਿਸਾਨ ਤੇ ਉੱਥੇ ਪ੍ਰਵਾਸੀ ਮਜ਼ਦੂਰ ਜਿਹੜੇ ਨੇ, ਉਹਨਾਂ ਦੇ ਦੱਸਣ ਅਨੁਸਾਰ ਰਾਤ ਨੂੰ ਸਾਇਰਨ ਮਾਰਦਾ ਇੱਕ ਜਹਾਜ਼ ਖੇਤਾਂ ਦੇ ਵਿੱਚ ਆ ਗਿਰਿਆ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਦੇ ਦੱਸਣ ਦੇ ਅਨੁਸਾਰ ਇਹ ਹੈ ਕਿ ਜਹਾਜ਼ ਡਿੱਗਣ ਤੋਂ ਬਾਅਦ 30 ਮਿੰਟ ਤੱਕ ਧਮਾਕਿਆਂ ਦੀਆਂ ਆਵਾਜ਼ ਜਿਹੜੀਆਂ ਹੈ ਉਹ ਆਉਂਦੀਆਂ ਰਹੀਆਂ ਤੇ ਉਸ ਦੇ ਨਾਲ ਜਿਹੜੀ ਅੱਗ ਲੱਗਦੀ ਹੈ ਉਹਦੀ ਲਾਟ ਵੀ ਅਸਮਾਨ ਦੇ ਵਿੱਚ ਦੇਖੀ ਗਈ। ਘਟਨਾ ਦੇ ਮਗਰੋਂ ਪੁਲਿਸ ਅਤੇ ਫੌਜ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਾਰਾ ਇਲਾਕਾ ਸੀਲ ਕਰ ਦਿੱਤਾ। ਨੇੜਲੇ ਖੇਤਾਂ ਅਤੇ ਬਰਕੰਦੀ ਅਤੇ ਬਿਸ਼ਨੰਦੀ ਪਿੰਡ ਦੇ ਵਿੱਚ ਵੀ ਜਹਾਜ਼ ਦਾ ਕੁਝ ਮਲਬਾ ਮਿਲਿਆ ਹੈ, ਇਹ ਵੀ ਦੱਸਿਆ ਜਾ ਰਿਹਾ ਹੈ। ਇਸੇ ਅਖਬਾਰ ਦੇ ਅਨੁਸਾਰ ਮੰਗਲਵਾਰ ਦੇਰ ਰਾਤ ਗੁਰਦਾਸਪੁਰ ਨੇੜਲੇ ਪਿੰਡ ਪੰਧੇਰ ਦੇ ਵਿੱਚ ਵੀ ਇੱਕ ਵੱਡਾ ਧਮਾਕਾ ਹੋਇਆ। ਤਿਬੜੀ ਫੌਜੀ ਛਾਉਣੀ ਦੇ ਨੇੜੇ ਸਥਿਤ ਪਿੰਡ ਦੇ ਵਿੱਚ ਰਾਤ ਸਮੇਂ ਲੋਕਾਂ ਨੇ ਇਹ ਅੰਦਾਜ਼ਾ ਲਾਇਆ ਕਿ ਜਦੋਂ ਧਮਾਕਾ ਹੋਇਆ ਸੀ ਕਿ ਫੌਜ ਸ਼ਾਇਦ ਕੁਝ ਰਿਹਰਸਲ ਕਰ ਰਹੀ ਹੈ, ਉਸੇ ਰਿਹਰਸਲ ਦਾ ਇਹ ਹਿੱਸਾ ਹੈ ਜਿਹੜਾ ਧਮਾਕਾ ਉਹਨਾਂ ਨੂੰ ਸੁਣਾਈ ਦਿੱਤਾ। ਪਰ ਸਵੇਰੇ ਜਦੋਂ ਉਹ ਲੋਕ ਖੇਤਾਂ ਦੇ ਵਿੱਚ ਗਏ ਤਾਂ 1 ਕਿਲੋਮੀਟਰ ਦੇ ਘੇਰੇ ਦੇ ਵਿੱਚ ਲੋਹੇ ਦੇ ਟੁਕੜੇ ਜਾਂ ਗੋਲੇ ਉਹਨਾਂ ਨੂੰ ਮਿਲੇ ਆਪਣੇ ਖੇਤਾਂ ਦੇ ਵਿੱਚ। ਪੁਲਿਸ ਤੇ ਫੌਜ ਨੂੰ ਸੂਚਿਤ ਕੀਤਾ ਗਿਆ ਤੇ ਸੂਚਿਤ ਕਰਦਿਆਂ ਹੀ ਉਹ ਮੌਕੇ ਤੇ ਪਹੁੰਚੇ ਤੇ ਐਸਐਸਪੀ ਅਦਿੱਤਿਆ ਨੇ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪੁਲਿਸ ਤੇ ਫੌਜ ਜਿਹੜੀ ਹੈ ਉਹ ਜਾਂਚ ਕਰ ਰਹੀ। ਇਸੇ ਤਰੀਕੇ ਹੀ ਤਲਵਾੜਾ ਦੇ ਨੇੜਲੇ ਪਿੰਡ ਘਗਵਾਲ ਵਿੱਚ ਵੀ ਬੰਬਨੁਮਾ ਚੀਜ਼ ਡਿੱਗਣ ਦਾ ਲੋਕਾਂ ਦੇ ਵਿੱਚ ਸਹਿਮ ਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਕਿ ਕੋਈ ਬੰਬਨੁਮਾ ਚੀਜ਼ ਉਹਨਾਂ ਦੇ ਏਰੀਏ ਦੇ ਵਿੱਚ ਡਿੱਗੀ ਹੈ। ਪਿੰਡ ਦੇ ਜਿਹੜੇ ਅਸ਼ੋਕ ਕੁਮਾਰ ਪਿੰਡ ਦੇ ਵਾਸੀ ਨੇ, ਉਹਨਾਂ ਨੇ ਦੱਸਿਆ ਕਿ ਰਾਤ ਨੂੰ 1:30 ਵਜੇ ਅਸ਼ੋਕ ਕੁਮਾਰ ਦੇ ਘਰ ਦੇ ਵਿਹੜੇ ਵਿੱਚ, ਉਹਨਾਂ ਦੇ ਵਿਹੜੇ ਦੇ ਵਿੱਚ ਕੋਈ ਬੰਬਨੁਮਾ ਵਸਤੂ ਅਸਮਾਨ ਦੇ ਵਿੱਚੋਂ ਡਿੱਗੀ ਤੇ ਜਦੋਂ ਇਹ ਡਿੱਗੀ ਉਹਨਾਂ ਨੇ ਦੇਖਿਆ ਉਸ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਘਟਨਾ ਦੀ ਸੂਚਨਾ ਹਾਜੀਪੁਰ ਪੁਲਿਸ ਨੂੰ ਦੇ ਦਿੱਤੀ ਗਈ ਤੇ ਪੁਲਿਸ ਨੇ ਆ ਕੇ ਇਸ ਵਸਤੂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ। ਕਹਿੰਦੇ ਨੇ ਕਿ ਫੋਰੈਂਸਿਕ ਟੀਮ ਵਗੈਰਾ ਹਜੇ ਉਹਦੀ ਜਾਂਚ ਕਰ ਰਹੀ। ਇਸੇ ਹੀ ਤਰ੍ਹਾਂ ਮੋਗਾ ਦੇ ਨੇੜਲੇ ਪਿੰਡ ਸੰਧੂਆਂਵਾਲਾ ਵਿੱਚ ਵੀ ਸੁਖਵਿੰਦਰ ਸਿੰਘ ਦੇ ਘਰ ਦੇ ਵਿੱਚ ਬਣੇ ਪਸ਼ੂਆਂ ਦੇ ਸ਼ੈੱਡ ਉੱਤੇ ਅਸਮਾਨ ਤੋਂ ਕੋਈ ਚੀਜ਼ ਆ ਕੇ ਡਿੱਗੀ, ਜਿਸ ਦੇ ਨਾਲ ਸ਼ੈੱਡ ਉਹਨਾਂ ਦਾ ਟੁੱਟ ਗਿਆ ਤੇ ਲੋਹੇ ਦੇ ਟੁਕੜੇ ਜਿਹੜੇ ਨੇ ਉਹ ਧਰਤੀ ਤੇ ਖਿੱਲਰ ਗਏ। ਇਹ ਸਮਾਨ ਲੜਾਕੂ ਜਹਾਜ਼ ਦਾ ਕੋਈ ਹਿੱਸਾ ਹੈ, ਇਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਥਾਣਾ ਮਹਿਮਾ ਅਧੀਨ ਪਿੰਡ ਪੈਂਦੇ ਰੌਲੀ ਦੇ ਤਲਵੰਡੀ ਭੰਗੇਰੀਆਂ, ਇਹਨਾਂ ਦੋਨਾਂ ਪਿੰਡਾਂ ਦੇ ਨੇੜੇ ਖੇਤਾਂ ਦੇ ਵਿੱਚ ਵੀ ਬੰਬਨੁਮਾ ਚੀਜ਼ ਮਿਲੀ ਹੈ। ਪੁਲਿਸ ਤੇ ਫੌਜ ਨੂੰ ਸੂਚਿਤ ਕੀਤਾ ਤੇ ਉਹਨਾਂ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਇਹ ਸਾਰਾ ਸਮਾਨ ਜਿਹੜਾ ਹੈ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਬਠਿੰਡਾ ਦੇ ਵਿੱਚ ਡਿੱਗੇ ਲੜਾਕੂ ਜਹਾਜ਼ ਤੋਂ ਹੀ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ਾਇਦ ਇਸੇ ਲੜਾਕੂ ਜਹਾਜ਼ ਦੇ ਕੋਈ ਪੁਰਜੇ ਹਨ ਜੋ ਇਸ ਏਰੀਏ ਦੇ ਵਿੱਚ, ਮੋਗੇ ਦੇ ਇਲਾਕੇ ਦੇ ਵਿੱਚ, ਇਹਨਾਂ ਖੇਤਾਂ ਦੇ ਵਿੱਚ ਡਿੱਗੇ ਹਨ।
ਉਧਰੋਂ ਪਾਕਿਸਤਾਨ ਵੱਲੋਂ ਵੀ ਇਸ ਗੱਲ ਦਾ ਕਲੇਮ ਕੀਤਾ ਜਾ ਰਿਹਾ ਸੀ, ਇੱਕ ਦਾਅਵਾ ਕੀਤਾ ਜਾ ਰਿਹਾ ਸੀ ਕਿ ਭਾਰਤ ਦੇ ਪੰਜ ਲੜਾਕੂ ਜਹਾਜ਼ ਉਸ ਦੇ ਵੱਲੋਂ ਗਿਰਾ ਦਿੱਤੇ ਗਏ ਨੇ। ਇਹ ਵੀ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਇੱਕ ਡਰੋਨ ਨੂੰ ਵੀ ਗਿਰਾ ਦਿੱਤਾ ਗਿਆ ਹੈ, ਲੇਕਿਨ ਕਿਸੇ ਨੇ ਵੀ ਭਾਰਤ ਵਾਲੀ ਸਾਈਡ ਤੋਂ ਇਸ ਨੂੰ ਗੰਭੀਰਤਾ ਨਾਲ ਨਹੀਂ ਲਿਆ। ਹਾਲਾਂਕਿ ਕੁਝ ਇੰਟਰਨੈਸ਼ਨਲ ਚੈਨਲਸ ਦੇ ਵਿੱਚ ਇਹ ਖਬਰ ਦਿਖਾਈ ਗਈ ਕਿ ਪਾਕਿਸਤਾਨ ਇਹ ਦਾਅਵਾ ਕਰ ਰਿਹਾ ਹੈ ਕਿ ਉਸਨੇ ਪੰਜ ਜਹਾਜ਼ ਗਿਰਾ ਦਿੱਤੇ ਨੇ, ਲੇਕਿਨ ਜਿਵੇਂ ਅਸੀਂ ਅਕਲੀਆਂ ਖੁਰਦ ਪਿੰਡ ਦੀ ਗੱਲ ਕਰ ਰਹੇ ਹਾਂ ਕਿ ਉੱਥੇ ਇਹ ਕਿਹਾ ਜਾ ਰਿਹਾ ਕਿ ਜਹਾਜ਼ ਹਾਦਸਾਗ੍ਰਸਤ ਹੋਇਆ, ਕ੍ਰੈਸ਼ ਹੋਇਆ। ਇਸੇ ਤਰੀਕੇ ਨਾਲ ਜੰਮੂ ਕਸ਼ਮੀਰ ਦੇ ਵੀ ਦੋ ਤਿੰਨ ਜਗ੍ਹਾ ਦੇ ਵਿੱਚੋਂ ਇੱਕ ਖਬਰ ਆ ਰਹੀ ਹੈ, ਭਾਵੇਂ ਉਹ ਅਖਨੂਰ ਹੋਵੇ ਜਾਂ ਕੁਝ ਹੋਰ ਏਰੀਏ ਹੋਣ, ਜਿੱਥੇ ਇਹ ਕਿਹਾ ਜਾ ਰਿਹਾ ਹੈ ਕਿ ਕੋਈ ਜਹਾਜ਼ ਜਿਹੜਾ ਹੈ ਉਹ ਹਾਦਸਾਗ੍ਰਸਤ ਹੋਇਆ ਹੈ, ਉਸ ਦੇ ਕੁਝ ਹਿੱਸੇ ਮਿਲੇ ਨੇ, ਲੇਕਿਨ ਕਿਸੇ ਵੀ ਖਬਰ ਦੀ ਹਜੇ ਤੱਕ ਅਧਿਕਾਰਿਕ ਪੁਸ਼ਟੀ ਜਿਹੜੀ ਹੈ ਉਹ ਭਾਰਤ ਸਰਕਾਰ ਵੱਲੋਂ, ਭਾਰਤ ਫੌਜ ਵੱਲੋਂ ਕਿਸੇ ਵੀ ਤਰੀਕੇ ਨਾਲ ਨਹੀਂ ਕੀਤੀ ਗਈ। ਸਗੋਂ ਜੋ ਪ੍ਰੈਸ ਕਾਨਫਰੰਸ ਭਾਰਤ ਵੱਲੋਂ ਕੀਤੀ ਗਈ ਸੀ, ਉਸ ਦੇ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਸੀ ਕਿ ਅਸੀਂ ਜਿਹੜੀ LOC ਹੈ, ਅੰਤਰਰਾਸ਼ਟਰੀ ਸੀਮਾ ਹੈ ਜਾਂ ਲਾਈਨ ਆਫ ਐਕਚੁਅਲ ਕੰਟਰੋਲ ਹੈ, ਉਸ ਨੂੰ ਕ੍ਰਾਸ ਨਹੀਂ ਕੀਤਾ। ਆਪਣੀ ਹੱਦ ਦੇ ਵਿੱਚ ਰਹਿ ਕੇ ਹੀ ਅਸੀਂ ਦੁਸ਼ਮਣ ਦੇ ਉਹਨਾਂ ਟਿਕਾਣਿਆਂ ਦੇ ਉੱਤੇ ਮਾਰ ਕੀਤੀ ਹੈ। ਫਿਰ ਇਹ ਮਲਬਾ ਜੋ ਮਿਲ ਰਿਹਾ ਹੈ ਜਾਂ ਇਹ ਹਾਦਸਾਗ੍ਰਸਤ ਜੇ ਕੋਈ ਜਹਾਜ਼ ਹੋਇਆ ਹੈ, ਉਹ ਰੂਟੀਨ ਐਕਸਰਸਾਈਜ਼ ਦੌਰਾਨ ਹੋਇਆ ਹੈ, ਲੇਕਿਨ ਜਿਹੜਾ ਸਮਾਂ ਹੈ ਉਹ ਅਟੈਕ ਦੇ ਸਮੇਂ ਦੇ ਨਾਲ ਮੇਲ ਖਾਂਦਾ ਹੈ। 1:30 ਵਜੇ ਜਾਂ 1 ਵਜੇ ਤੋਂ ਲੈ ਕੇ 1:25 ਤੱਕ ਦਾ ਟਾਈਮ ਭਾਰਤੀ ਫੌਜ ਵੱਲੋਂ ਕਿਹਾ ਗਿਆ ਸੀ। ਖੈਰ, ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਜਦੋਂ ਮਾਹੌਲ ਜੰਗ ਦਾ ਬਣਿਆ ਹੋਵੇ, ਉਦੋਂ ਕਿਸੇ ਪੁਖਤਾ ਜਾਣਕਾਰੀ ਦਾ ਨਾ ਮਿਲ ਪਾਉਣਾ ਹੀ ਅਟਕਲਾਂ ਦੇ ਬਾਜ਼ਾਰ ਨੂੰ ਗਰਮ ਕਰਦਾ ਹੈ, ਅਫਵਾਹਾਂ ਦੇ ਬਾਜ਼ਾਰ ਨੂੰ ਹੱਲਾਸ਼ੇਰੀ ਦਿੰਦਾ ਹੈ। ਇਸ ਮੌਕੇ ਸਾਡੇ ਵੱਲੋਂ ਇਹ ਬੇਨਤੀ ਜ਼ਰੂਰ ਤੁਹਾਨੂੰ ਕੀਤੀ ਜਾਂਦੀ ਹੈ ਕਿ ਤੁਸੀਂ ਅਫਵਾਹਾਂ ਦੇ ਉੱਤੇ ਜ਼ਿਆਦਾ ਧਿਆਨ ਨਾ ਦਿਓ ਔਰ ਨਾ ਹੀ ਇਹਨਾਂ ਅਫਵਾਹਾਂ ਨੂੰ ਫੈਲਾਉਣ ਦੇ ਵਿੱਚ ਮਦਦ ਕਰੋ, ਜਿਵੇਂ ਸੋਸ਼ਲ ਮੀਡੀਆ ਤੇ ਅਕਸਰ ਹੁੰਦਾ ਹੈ। ਸਗੋਂ ਸਿਰਫ ਜ਼ਿੰਮੇਵਾਰੀ ਨਾਲ ਜਿਹੜੀ ਖਬਰ ਦੀ ਕੋਈ ਅਧਿਕਾਰਿਕ ਪ੍ਰੈਸ ਵੱਲੋਂ ਜਾਂ ਅਖਬਾਰ ਵੱਲੋਂ ਪੁਸ਼ਟੀ ਕੀਤੀ ਗਈ ਹੈ, ਉਹੀ ਖਬਰਾਂ ਦੀ ਜਾਣਕਾਰੀ ਅੱਗੇ ਸਾਂਝੀ ਕਰੋ, ਇਸ ਤੋਂ ਇਲਾਵਾ ਕੁਝ ਨਾ ਕਰੋ। ਲੇਕਿਨ ਜੋ ਕੁਝ ਵੀ ਹੋ ਰਿਹਾ ਹੈ, ਹਜੇ ਖਤਰਾ ਟਲਿਆ ਨਹੀਂ ਹੈ, ਇਹ ਗੱਲ ਤਾਂ ਜ਼ਰੂਰ ਵਿਸ਼ਵਾਸ ਦੇ ਨਾਲ ਆਖੀ ਜਾ ਸਕਦੀ ਹੈ। ਜਿਵੇਂ ਕਿਹਾ ਜਾ ਰਿਹਾ ਸੀ ਕਿ ਜਿਹੜੀ ਬੀਤੀ ਰਾਤ ਹੈ, ਕੱਲ੍ਹ ਰਾਤ ਜਿਹੜੀ ਲੰਘ ਗਈ ਹੈ, ਉਹ ਬੜੀ ਅਹਿਮ ਹੈ। ਕੁਝ ਪਾਕਿਸਤਾਨ ਦਾ ਰਿਸਪਾਂਸ ਦੇਖਣ ਨੂੰ ਜ਼ਰੂਰ ਮਿਲ ਸਕਦਾ ਹੈ, ਲੇਕਿਨ ਜੇ ਕੱਲ੍ਹ ਰਾਤ ਕੁਝ ਵੱਡਾ ਨਹੀਂ ਹੋਇਆ ਜਾਂ ਜੇ ਕੋਸ਼ਿਸ਼ ਕੀਤੀ ਗਈ ਤਾਂ ਉਸ ਨੂੰ ਭਾਰਤ ਦੀਆਂ ਫੌਜਾਂ ਵੱਲੋਂ ਵਿਫਲ ਕਰ ਦਿੱਤਾ ਗਿਆ। ਇਸ ਦਾ ਮਤਲਬ ਇਹ ਨਹੀਂ ਕਿ ਖਤਰਾ ਪੂਰੀ ਤਰੀਕੇ ਨਾਲ ਟਲ ਗਿਆ ਹੈ। ਇਸ ਦਾ ਅੰਦਾਜ਼ਾ ਅੱਜ ਜੋ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਐਲਾਨ ਨੇ, ਉਹਨਾਂ ਤੋਂ ਲਗਾਇਆ ਜਾ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਸਾਰੀਆਂ ਜਿਹੜੇ ਮੈਡੀਕਲ ਅਫਸਰਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਪੁਲਿਸ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਜਿਹੜੇ ਸਰਹੱਦੀ ਜ਼ਿਲ੍ਹੇ ਵਿੱਚ ਪਹਿਲਾਂ ਸਕੂਲ ਇੱਕ ਦਿਨ ਲਈ ਬੰਦ ਕੀਤੇ ਸੀ, ਉਹਨਾਂ ਨੂੰ 3 ਦਿਨ ਵਾਸਤੇ ਛੁੱਟੀਆਂ ਹੋਰ ਵਧਾ ਦਿੱਤੀਆਂ ਗਈਆਂ ਨੇ।
ਹੁਣ ਇਹ ਲੱਗਦਾ ਹੈ ਕਿ ਸ਼ਾਇਦ ਐਤਵਾਰ ਤੱਕ ਅਗਲੇ ਆਉਣ ਵਾਲੇ 2-3 ਦਿਨ ਹੋਰ ਵੀ ਇਸੇ ਤਰੀਕੇ ਨਾਲ ਗੰਭੀਰ ਸਥਿਤੀ ਦੇ ਵਿੱਚ ਹੀ ਲੰਘਣਗੇ, ਜਦੋਂ ਤੱਕ ਤਣਾਅ ਜਿਹੜਾ ਹੈ ਉਹ ਬਣਿਆ ਰਹੇਗਾ। ਤਣਾਅ ਹਜੇ ਇੰਨੀ ਛੇਤੀ ਘਟੇਗਾ, ਇਸ ਦੀਆਂ ਸੰਭਾਵਨਾਵਾਂ ਨਹੀਂ ਲੱਗ ਰਹੀਆਂ ਹੈਗੀਆਂ। ਕਦੇ ਵੀ ਕਿਸੇ ਵੀ ਤਰੀਕੇ ਦਾ ਇਹ ਕਿਹਾ ਜਾ ਰਿਹਾ ਹੈ, ਅੰਦੇਸ਼ਾ ਲਗਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਜਵਾਬੀ ਕੋਈ ਨਾ ਕੋਈ ਕਾਰਵਾਈ ਪਾਕਿਸਤਾਨ ਵੱਲੋਂ ਕੀਤੀ ਜਾਵੇ। ਹਜੇ ਤੱਕ ਜਿਹੜੀ ਕਾਰਵਾਈ ਪਾਕਿਸਤਾਨ ਵੱਲੋਂ ਕੀਤੀ ਗਈ ਹੈ ਜਾਂ ਜਿਹਦੀ ਆਪਣੇ ਨਿਊਜ਼ ਚੈਨਲ ਜਾਂ ਆਪਣੀ ਸਰਕਾਰ ਪੁਸ਼ਟੀ ਕਰ ਰਹੀ ਹੈ, ਉਹ ਸਿਰਫ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ LOC ਦੇ ਉੱਤੇ ਲਗਾਤਾਰ ਹੋ ਰਹੀ ਗੋਲਾਬਾਰੀ ਹੈ। ਉਸ ਦੀ ਇੰਟੈਂਸਿਟੀ ਵੱਧ ਗਈ ਹੈ। ਛੋਟੇ ਹਥਿਆਰਾਂ ਦੀ ਜਗ੍ਹਾ ਆਰਟਿਲਰੀ ਦੀ ਜਿਹੜੀ ਹੈ, ਤੋਪਾਂ ਦੀ ਗੋਲਾਬਾਰੀ ਹੋ ਰਹੀ ਹੈ। ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕੱਲ੍ਹ ਹੀ ਇਹ ਖਬਰ ਆਈ ਸੀ ਕਿ ਪੁੰਛ ਦੇ ਇੱਕ ਗੁਰਦੁਆਰਾ ਸਾਹਿਬ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ ਹੈ, ਜਿਸ ਨਾਲ ਉੱਥੇ ਦੇ ਗ੍ਰੰਥੀ ਸਿੰਘ ਸਮੇਤ ਚਾਰ ਹੋਰ ਸਿੱਖ ਜਿਹੜੇ ਨੌਜਵਾਨ ਨੇ, ਉੱਥੇ ਉਹਨਾਂ ਦੀ ਜਾਨ ਗਈ ਹੈ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਇਸੇ ਤਰੀਕੇ ਨਾਲ ਇੱਕ ਭਾਰਤੀ ਫੌਜ ਦਾ ਜਵਾਨ ਜਿਹੜਾ ਹੈ, ਹਰਿਆਣੇ ਦਾ ਨੂੰ ਬਿਲੋਂਗ ਕਰਦਾ ਸੀ, ਉਹ ਵੀ ਸ਼ਹੀਦ ਹੋਇਆ ਹੈ ਇਸੇ ਗੋਲਾਬਾਰੀ ਦੇ ਵਿੱਚ। ਸੋ ਕੁੱਲ ਗਿਣਤੀ ਜਿਹੜੀ ਹੈ ਉਹ 15 ਤੋਂ ਵੱਧ ਗਈ ਹੈ। ਭਾਰਤ ਦੀ ਸਾਈਡ ਦੇ ਉੱਤੇ ਜਿਹੜੀਆਂ ਕੈਜੂਅਲਟੀਜ਼ ਹੋਈਆਂ ਨੇ, ਜਿਹੜੀਆਂ ਮੌਤਾਂ ਹੋਈਆਂ ਨੇ, ਉਸ ਦੀ ਗਿਣਤੀ ਕੱਲ੍ਹ ਨਾਲੋਂ ਵੱਧ ਗਈ ਹੈ। ਉੱਥੇ ਜਿਹੜੀ ਗੋਲਾਬਾਰੀ ਹੈ ਉਹ ਹਜੇ ਨਾ ਤਾਂ ਉਹਦੇ ਵਿੱਚ ਢਿੱਲ ਆਈ ਹੈ, ਨਾ ਹੀ ਉਹ ਖਤਮ ਹੋਈ ਹੈ, ਉਹ ਲਗਾਤਾਰ ਜਾਰੀ ਹੈ। ਲੇਕਿਨ ਇਸ ਗੱਲਾਂ ਤੋਂ ਵੀ ਆਪਾਂ ਇਨਕਾਰ ਨਹੀਂ ਕਰ ਸਕਦੇ ਕਿ ਹਜੇ ਆਉਣ ਵਾਲੇ 2-3 ਦਿਨ ਦੇ ਵਿੱਚ ਕੋਈ ਨਾ ਕੋਈ ਕੋਸ਼ਿਸ਼ ਪਾਕਿਸਤਾਨ ਵੱਲੋਂ ਜ਼ਰੂਰ ਕੀਤੀ ਜਾ ਸਕਦੀ ਹੈ ਕਿ ਕਿਸੇ ਵੀ ਤਰੀਕੇ ਦਾ ਹਮਲਾ ਭਾਰਤ ਦੇ ਉੱਤੇ ਕੀਤਾ ਜਾਵੇ, ਭਾਵੇਂ ਉਹ ਪੰਜਾਬ ਦੇ ਵਿੱਚ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਗੁਜਰਾਤ ਹੋਵੇ ਜਾਂ ਕਿਤੇ ਵੀ ਹੋਵੇ, ਕਿਸੇ ਵੀ ਤਰੀਕੇ ਦਾ ਹੋਵੇ, ਚਾਹੇ ਉਹ ਹਵਾਈ ਹਮਲੇ ਦੀ ਕੋਸ਼ਿਸ਼ ਹੋਵੇ, ਚਾਹੇ ਉਹ ਕਿਸੇ ਨਾ ਕਿਸੇ ਤਰੀਕੇ ਦਾ ਮਿਸਾਈਲ ਅਟੈਕ ਹੋਵੇ, ਕੋਸ਼ਿਸ਼ ਲੱਗ ਰਿਹਾ ਹੈ ਕਿ ਪਾਕਿਸਤਾਨ ਜ਼ਰੂਰ ਕਰੇਗਾ। ਔਰ ਇਹ ਵੀ ਅਟਕਲਾਂ ਜਾਂ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ ਕਿ ਕੱਲ੍ਹ ਰਾਤ ਵੀ ਸ਼ਾਇਦ ਕੋਸ਼ਿਸ਼ ਪਾਕਿਸਤਾਨ ਵੱਲੋਂ ਕੀਤੀ ਗਈ, ਜਿਸ ਨੂੰ ਭਾਰਤ ਵੱਲੋਂ ਵਿਫਲ ਕਰ ਦਿੱਤਾ ਗਿਆ ਹੈ, ਫੇਲ ਕਰ ਦਿੱਤਾ ਗਿਆ ਹੈ। ਤੇ ਸ਼ਾਇਦ ਜਿਹੜਾ ਲਾਹੌਰ ਦਾ ਏਅਰਪੋਰਟ ਦੇ ਉੱਤੇ ਧਮਾਕੇ ਨੇ, ਉਹ ਵੀ ਭਾਰਤ ਵੱਲੋਂ ਕਿਸੇ ਨਾ ਕਿਸੇ ਜਵਾਬ ਦੇ ਤੌਰ ਤੇ ਦੇਖੇ ਜਾ ਸਕਦੇ ਨੇ। ਲੇਕਿਨ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜਿਹੜੀ ਪਾਕਿਸਤਾਨ ਦੀ ਆਰਮੀ ਹੈ, ਉਹਦੇ ਮਲਟੀਪਲ ਫਰੰਟ ਜਿਹੜੇ ਨੇ ਉਹ ਖੁੱਲ੍ਹ ਗਏ ਹੋਣ। ਜਿਵੇਂ ਬਲੋਚਾਂ ਵੱਲੋਂ ਵੀ ਇਸ ਮੌਕੇ ਦਾ ਫਾਇਦਾ ਉਠਾ ਕੇ ਆਰਮੀ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੀ ਤੇ। ਹੋ ਸਕਦਾ ਹੈ ਕੋਈ ਉੱਥੇ ਅੰਦਰੂਨੀ ਹੋਰ ਜਿਹੜੀਆਂ ਤਾਕਤਾਂ ਨੇ ਪਾਕਿਸਤਾਨ ਨੂੰ ਜਿਹੜੀਆਂ ਡੀਸਟੇਬਲਾਈਜ਼ ਕਰਨ ਚਾਹੁੰਦੀਆਂ ਨੇ, ਉਹਨਾਂ ਵੱਲੋਂ ਵੀ ਸ਼ਾਇਦ ਇਹ ਧਮਾਕੇ ਜੋ ਲਾਹੌਰ ਵਿੱਚ ਹੋਏ ਨੇ ਕੀਤੇ ਗਏ ਹੋਣ।
ਕੁਝ ਵੀ ਹਜੇ ਤੱਕ ਪੁਖਤਗੀ ਨਾਲ ਨਹੀਂ ਕਿਹਾ ਜਾ ਸਕਦਾ, ਕਿਉਂਕਿ ਕਿਸੇ ਵੀ ਸਰਕਾਰ ਵੱਲੋਂ ਅਧਿਕਾਰਿਤ ਬਿਆਨ ਜਿਹੜੇ ਨੇ ਉਹ ਇਸ ਤਰੀਕੇ ਨਾਲ ਨਹੀਂ ਦਿੱਤੇ ਗਏ ਔਰ ਨਾ ਹੀ ਸ਼ਾਇਦ ਜੰਗ ਦੇ ਮਾਹੌਲ ਦੇ ਵਿੱਚ ਇਸ ਤਰ੍ਹਾਂ ਰੈਗੂਲਰ ਜਿਹੜੀ ਹੈ ਅਪਡੇਟ ਕੀਤੀ ਜਾਂਦੀ ਹੈ ਜਾਂ ਰੈਗੂਲਰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਜਾਂ ਘੰਟਿਆਂ ਬਾਅਦ ਇਸ ਦੀ ਜਾਣਕਾਰੀ ਕੀਤੀ ਜਾਂਦੀ ਹੈ। ਜੋ ਜਾਣਕਾਰੀ ਸਰਕਾਰਾਂ ਨੂੰ ਲੱਗਦਾ ਹੈ ਕਿ ਸਾਨੂੰ ਦੇਣੀ ਚਾਹੀਦੀ ਹੈ, ਸਿਰਫ ਤੇ ਸਿਰਫ ਉਹ ਜਾਣਕਾਰੀ ਹੀ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਸੋ ਇੱਕ ਵਾਰ ਫੇਰ ਇਸ ਉਮੀਦ ਦੇ ਨਾਲ ਔਰ ਇਸ ਅਪੀਲ ਦੇ ਨਾਲ ਕਿ ਅਫਵਾਹਾਂ ਤੇ ਧਿਆਨ ਘੱਟ ਦਿਓ, ਦੂਸਰਾ ਅਫਵਾਹਾਂ ਨੂੰ ਅੱਗੇ ਨਾ ਫੈਲਾਓ। ਸੋਸ਼ਲ ਮੀਡੀਆ ਤੇ ਅਕਸਰ ਅਸੀਂ ਪੋਸਟਾਂ ਨੂੰ ਫਾਰਵਰਡ ਕਰ ਦਿੰਦੇ ਹਾਂ ਜਾਂ ਅੱਗੇ ਸ਼ੇਅਰ ਕਰ ਦਿੰਦੇ ਹਾਂ ਜਾਂ ਉਹਨਾਂ ਤੇ ਕਮੈਂਟ ਕਰਕੇ ਉਹਨਾਂ ਨੂੰ ਵਧਾ ਦਿੰਦੇ ਹਾਂ। ਅਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰੋ ਤੇ ਜ਼ਿੰਮੇਵਾਰੀ ਨਾਲ ਸਿਰਫ ਉਹ ਜਾਣਕਾਰੀ ਹੀ ਸਾਂਝੀ ਕਰੋ ਜਿਸ ਦੀ ਸਰਕਾਰ ਵੱਲੋਂ ਪੁਸ਼ਟੀ ਹੋ ਚੁੱਕੀ ਹੈ ਜਾਂ ਫਿਰ ਜਿਹੜੀ ਪ੍ਰੈਸ ਦੇ ਵਿੱਚ ਉਹਨਾਂ ਨੇ ਪੁਸ਼ਟੀ ਕਰਕੇ ਛਾਪ ਦਿੱਤੀ ਹੈ। ਸਿਰਫ ਤੇ ਸਿਰਫ ਉਸ ਖਬਰਾਂ ਦੇ ਉੱਤੇ ਹੀ ਯਕੀਨ ਕਰੋ, ਅਫਵਾਹਾਂ ਤੇ ਧਿਆਨ ਘੱਟ ਦਿਓ, ਕਿਉਂਕਿ ਜੰਗ ਦੇ ਵਿੱਚ ਅਫਵਾਹਾਂ ਹੀ ਵੀ ਓਨਾ ਹੀ ਨੁਕਸਾਨ ਕਰਦੀਆਂ ਨੇ ਜਿੰਨਾ ਕਿ ਦੁਸ਼ਮਣ ਦੀਆਂ ਗਤੀਵਿਧੀਆਂ, ਕਿਉਂਕਿ ਕਈ ਵਾਰ ਅਫਵਾਹਾਂ ਫੈਲਾਉਣਾ ਵੀ ਦੁਸ਼ਮਣ ਦੀਆਂ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਿਲ ਹੁੰਦਾ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।